ਇੱਕ ਘਰ ਦੇ ਨਾਲ ਬੰਦਾ ਆਪਣੀ ਮਤਲਬ ਪੈਦਾਇਸ਼ ਦੇ ਨਾਲ ਜਾਂ ਲਾ ਲਓ ਜਿੱਦਾਂ ਆਪਣੇ ਬਚਪਨ ਦੇ ਨਾਲ ਬੰਦਾ ਜੁੜਿਆ ਰਹਿੰਦਾ ਹੈ ਨਾ।
ਤੁਸੀਂ ਬਚਪਨ 'ਚ ਇਹ ਸਾਰਾ ਕੁਝ ਦੇਖਿਆ ਤੁਹਾਡੇ?
ਹਾਂਜੀ ਹਾਂ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੈਸਮੀਨ ਮਹੰਤ ਹੈ ਜੀ।
ਇਹ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਆਈ ਬਡਾਲੇ ਤੋਂ, ਬਡਾਲਾ ਆ ਤਲਵੰਡ ਸਾਈਡ।
ਤਾਂ ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕੀ ਲੈ ਕੇ ਜਾਣਾ ਅੱਜ?
ਅੱਜ ਅਸੀਂ ਬੈੜੀ ਲੈ ਕੇ ਜਾਵਾਂਗੇ ਇੱਥੋਂ।
ਕਿੰਨੇ ਮੁੱਲ ਤੱਕ?
ਦੇਖੋ, ਹਾਲੇ ਉਹ ਰੇਟ ਨਹੀਂ ਹੋਇਆ।
ਜਿਹੜੇ ਭਾਅ ਵਾਲੀ ਕੋਈ ਮਿਲ ਗਈ ਵਧੀਆ ਰੇਟ ਵਾਲੀ, ਉਹ
ਭਾਅ ਨੂੰ ਵਧੀਆ ਮਿਲ ਗਈ ਤੇ ਜ਼ਰੂਰ ਲੈ ਕੇ ਜਾਵਾਂਗੇ।
ਤੁਸੀਂ ਘਰ ਲਈ ਲੈ ਕੇ ਜਾਣੀ ਆ ਜਾਂ ਵਪਾਰ ਕਰਦੇ ਹੋ?
ਵਪਾਰ ਵੀ ਕਰਦੇ ਆ, ਘਰ ਲਈ ਵੀ ਲੈ ਜਾਈਦੀ ਹੈ, ਦੋਨੇ ਹੀ।
ਇਹ ਵੀ ਤੁਸੀਂ ਅੱਜ ਮੰਡੀ 'ਚ ਆਏ ਹੋ ਤੇ ਕੀ ਤੁਸੀਂ ਅ, ਪਸ਼ੂ ਪਾਲਣ ਦੇ ਵਿੱਚ?
ਹਾਂਜੀ ਹਾਂਜੀ। ਹਾਂਜੀ, ਇੰਟਰਸਟ ਰੱਖਦੀ ਹਾਂ, ਕਿਉਂਕਿ ਅੱਜ ਕੱਲ੍ਹ ਬਹੁਤ ਤੁਹਾਨੂੰ ਪਤਾ ਕਿ ਲੋਕੀ ਇਸ ਚੀਜ਼ ਤੋਂ ਪਿੱਛੇ ਜਾ ਰਹੇ ਹਨ।
ਹੂੰ।
ਇਹਨਾਂ ਵਿੱਚ ਜ਼ਰੂਰੀ ਆ ਕਿ ਆਪਾਂ ਮਤਲਬ ਦੇਖੀਏ ਕਿ ਆਪਣੇ ਘਰ ਸੰਭਾਲਣ ਲਈ ਅ, ਲੋਕੀ ਅੱਜ ਕੱਲ੍ਹ ਤੁਹਾਨੂੰ ਪਤਾ ਅ, ਮਤਲਬ ਫੇਕ ਚੀਜ਼ਾਂ, ਹਰ ਹਰ ਚੀਜ਼ ਫੇਕ ਹੋ ਗਈ ਹੈ। ਜੋ ਆਪਾਂ ਨੈਚੁਰਲ ਚੀਜ਼ ਦੇਖਦੇ ਹਾਂ ਨਾ, ਘਰ 'ਚ ਪਸ਼ੂ ਜ਼ਰੂਰੀ ਹੁੰਦੇ ਸੀ, ਹੁਣ ਉਹ ਚੀਜ਼ਾਂ ਹੈ ਨਹੀਂ ਗੀਆਂ, ਹੁਣ ਉਹ ਚੀਜ਼ਾਂ ਖਤਮ ਹੋ ਚੁੱਕੀਆਂ। ਮੈਂ ਵੀ ਇਹੀ ਚੀਜ਼ ਦੇ ਨਾਲ ਜੁੜੀ ਹੋਈ ਹਾਂ ਕਿ ਚਲੋ ਇਹ ਸਾਡਾ ਸਾਥ ਦਿੰਦੇ ਆ, ਹੈ ਨਾ, ਮਤਲਬ ਇਹਨਾਂ ਦਾ ਵਪਾਰ ਵੀ ਚਲੋ ਵਧੀਆ ਆ, ਚਲੋ ਘਰ ਰੱਖਣੇ ਵੀ ਵਧੀਆ, ਇਸ ਕਰਕੇ ਅਸੀਂ ਜ਼ਰੂਰ ਇੱਥੇ ਆਉਂਦੇ ਜਾਂਦੇ ਰਹਿੰਦੇ ਹਾਂ।
ਕਿਵੇਂ ਲੱਗਦਾ ਤੁਹਾਨੂੰ ਇੱਥੇ ਆ ਕੇ ਗੋਹਾ ਫਿਰਦਾ? ਤੁਸੀਂ ਵਧੀਆ
ਵਧੀਆ ਲੱਗਦਾ, ਇੱਕ ਘਰ ਦੇ ਨਾਲ ਬੰਦਾ ਆਪਣੀ ਮਤਲਬ ਪੈਦਾਇਸ਼ ਦੇ ਨਾਲ ਜਾਂ ਲਾ ਲਓ ਜਿੱਦਾਂ ਆਪਣੇ ਬਚਪਨ ਦੇ ਨਾਲ ਬੰਦਾ ਜੁੜਿਆ ਰਹਿੰਦਾ ਹੈ ਨਾ।
ਤੁਸੀਂ ਬਚਪਨ 'ਚ ਇਹ ਸਾਰਾ ਕੁਝ ਦੇਖਿਆ ਤੁਹਾਡੇ ਅ, ਘਰ 'ਚ ਰੱਖੇ ਹੋਏ ਸੀ ਡੰਗਰ, ਇਸ ਲਈ ਤੁਹਾਨੂੰ ਹੁਣ ਵੀ ਮੋਹ ਆ, ਤੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਬਿਲਕੁਲ। ਹਾਂਜੀ, ਬਹੁਤ ਰੱਖੇ ਹੋਏ। ਹਾਂ ਹਾਂਜੀ। ਉਹਨਾਂ ਨੂੰ ਜ਼ਰੂਰ ਇੱਥੇ ਆਉਣਾ ਚਾਹੀਦਾ, ਇੱਕ ਵਾਰ ਦੇਖਣਾ ਚਾਹੀਦਾ ਹੈ ਨਾ ਕਿ ਮਤਲਬ ਹਾਂ, ਕੰਮ ਕਰਨਾ ਚਾਹੀਦਾ ਆ, ਕਿਉਂਕਿ ਹੱਥੀਂ ਕਿਰਤ ਕਰਨੀ ਤਾਂ ਚਲੋ ਆਪਾਂ ਨੂੰ ਧੰਨ ਗੁਰੂ ਨਾਨਕ ਮਹਾਰਾਜ ਵੀ ਕਹਿ ਕੇ ਕਿ ਵੀ ਹੱਥੀਂ ਕਿਰਤ ਕਰੋ, ਹੈ ਨਾ।
ਵੀ ਕੰਮ ਕਰਨ ਨੂੰ ਆ, ਵੀ ਡੰਗਰ ਰੱਖਣੇ ਚਾਹੀਦੇ ਆ।
ਅਤੇ ਜ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ, ਨੌਜਵਾਨ ਪੀੜ੍ਹੀ ਨੂੰ ਵੀ ਕਿ ਤੁਸੀਂ ਜ਼ਰੂਰ ਇੱਕ ਵਾਰ ਆਇਆ ਕਰੋ ਆ, ਜ਼ਰੂਰ ਇੱਥੇ ਆ ਕੇ ਦੇਖੋ ਵੀ ਕਿਵੇਂ ਕਿਵੇਂ ਦਾ ਢੰਗ ਆ, ਕਿਵੇਂ।
ਕਿ ਹਾਂ।